ਕਹਿਣਾ ਕੀ ਹੈ ਡੈਡੀ ਜੀ ਉਹਨੇ, ਆ ਪੈਲੀ ਪੁਲੀ ਦੀ ਜਿਹੜੀ ਗੱਲ ਨਹੀਂ ਚੱਲਣ ਦੀ ਵੇਚਣ ਦੀ, ਤੇ ਆਇਆ ਮੇਰੇ ਵੱਲ ਤੇ ਬੈਠਾ ਮੇਰੇ ਲਾਗੇ।
ਓਏ ਆਹੋ। ਅੱਛਾ।
ਤੇ ਕਹਿੰਦਾ ਵੀ ਪੈਲੀ ਤੂੰ ਵੇਚਣ ਡਿਆ? ਮੈਂ ਆਹੋ ਵੇਚਣ ਡਿਆ ਵਾਂ।
ਠੀਕ ਆ।
ਮੈਂ ਚਾਚੇ ਉਹਨਾਂ ਨੂੰ ਕਿਹਾ ਵਾ ਤੇ ਉਹ ਕਹਿਣ ਡੇ ਵੀ ਸਲਾਹ ਕਰਕੇ ਤੇ ਦੱਸਾਂਗੇ, ਤੇ ਅਜੇ ਤੱਕ ਤੇ ਮੈਂ ਕਿਹਾ ਉਹਨਾਂ ਕੁਛ ਦੱਸਿਆ ਨਹੀਂ।
ਅੱਛਾ। ਅੱਛਾ।
ਤੇ ਮੁੜ ਕੇ ਆਂਦਾ ਵੀ ਤੂੰ ਉਹਨਾਂ ਨੂੰ ਵੀ ਪੈਲੀ ਦੇਣੀ ਆ ਤੇ ਮੈਨੂੰ ਦੇ ਦੇ ਅਸੀਂ।
ਇਹ ਨਹੀਂ ਸਮਝ ਲੱਗਣ ਦੀ ਕਿ ਇੰਨੇ ਪੈਸੇ ਕਿੱਥੋਂ ਲੈ ਕੇ ਆਊਗਾ।
ਉਹ ਆਂਦਾ ਜਾਊਂ ਵੀ ਸਹੁਰਿਆਂ ਤੋਂ ਆਏ ਨੇ ਆ।
ਮੇਰੀ ਗੱਲ ਸੁਣੋ, ਭਾਵੇਂ ਕਿੰਨਾ ਵੀ ਕੋਈ ਨਜ਼ਦੀਕ ਵਾਲਾ ਰਿਸ਼ਤੇਦਾਰ ਹੋਵੇ, ਹਾਂ, ਕੋਈ ਦਸ ਦੇ ਦੂ, ਵੀਹ ਦੇ ਦੂ, ਹੱਦ ਪੰਜਾਹ ਹਜ਼ਾਰ ਦੇ ਦੂਗਾ, ਤੇ ਲੱਖਾਂ ਦੇ ਹਿਸਾਬ ਨਾਲ ਕੋਈ ਦਿੰਦਾ ਆ?
ਓਏ ਆਹੋ।
ਦੇ ਘਰ ਚੋਂ ਕੀ ਦਿੰਦੇ ਰਹੇ ਸਾਨੂੰ? ਦੋ ਹਜ਼ਾਰ ਰੁਪਇਆ ਦੇ ਕੇ ਤੇ ਪੁੱਛਦੇ ਰਹੇ ਕਿੰਨੇ ਪੈਸੇ ਖਰਚੇ ਵਿੱਚੋਂ।
ਉਹ ਇਹ ਤੇਰੀ ਸੋਚਣੀ ਆ, ਉਹਨਾਂ ਦੀ ਸੋਚਣੀ ਨਹੀਂ ਹੈਗੀ।
ਡੈਡੀ ਨਾਲ ਗੱਲ ਕਰ ਹੀ ਲੈਣਾ। ਡੈਡੀ ਜੀ।
ਆ ਜਾ ਲਵਲੀ।
ਉੱਠੋ ਹਾਂ ਮਾੜਾ ਜਿਹਾ ਤਾਂ।
ਬਹਿ ਜਾ ਪੁੱਤ।
ਬਹਿਣਾ ਕੀ ਆ, ਉੱਥੇ ਅੰਦਰ ਲੰਮੇ ਪਏ ਨਾ ਸੀ।
ਪੁੱਤ ਮੈਂ ਅੰਦਰ ਹੀ ਲੰਮਾ ਪਿਆ ਸੀ, ਉਹ ਲਾਈਟ ਹੋ ਗਈ ਬੰਦ।
ਅੱਛਾ ਅੱਛਾ।
ਤੇ ਮੈਂ ਸੋਚਿਆ ਵੀ ਮੁੜ ਕੇ ਇਨਵਰਟਰ ਡੈਡ ਹੋ ਜਾਣਾ ਵਾ, ਤੇ ਚੱਲ ਬਾਹਰ ਪੈ ਜਾਣਾ ਦਸ ਮਿੰਟ।
ਤੇ ਉਹ ਨਾ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ ਮੈਂ।
ਹਾਂਜੀ ਦੱਸੋ।
ਕੱਲ ਦਲਜੀਤ ਆਇਆ ਸੀ ਮੇਰੇ ਵੱਲ।
ਅੱਛਾ, ਕੀ ਕਹਿੰਦਾ ਸੀ?
ਕਹਿਣਾ ਕੀ ਹੈ ਡੈਡੀ ਜੀ ਉਹਨੇ, ਆ ਪੈਲੀ ਪੁਲੀ ਦੀ ਜਿਹੜੀ ਗੱਲ ਨਹੀਂ ਚੱਲਣ ਦੀ ਵੇਚਣ ਦੀ, ਤੇ ਆਇਆ ਮੇਰੇ ਵੱਲ ਤੇ ਬੈਠਾ ਮੇਰੇ ਲਾਗੇ।
ਓਏ ਆਹੋ। ਅੱਛਾ।
ਤੇ ਕਹਿੰਦਾ ਵੀ ਪੈਲੀ ਤੂੰ ਵੇਚਣ ਡਿਆ? ਮੈਂ ਆਹੋ ਵੇਚਣ ਡਿਆ ਵਾਂ।
ਠੀਕ ਆ।
ਮੈਂ ਚਾਚੇ ਉਹਨਾਂ ਨੂੰ ਕਿਹਾ ਵਾ ਤੇ ਉਹ ਕਹਿਣ ਡੇ ਵੀ ਸਲਾਹ ਕਰਕੇ ਤੇ ਦੱਸਾਂਗੇ, ਤੇ ਅਜੇ ਤੱਕ ਤੇ ਮੈਂ ਕਿਹਾ ਉਹਨਾਂ ਕੁਛ ਦੱਸਿਆ ਨਹੀਂ।
ਅੱਛਾ। ਅੱਛਾ।
ਤੇ ਮੁੜ ਕੇ ਆਂਦਾ ਵੀ ਤੂੰ ਉਹਨਾਂ ਨੂੰ ਵੀ ਪੈਲੀ ਦੇਣੀ ਆ ਤੇ ਮੈਨੂੰ ਦੇ ਦੇ ਅਸੀਂ। ਤੇ ਮੈਨੂੰ ਇਹ ਨਹੀਂ ਸਮਝ ਆਉਣ ਡਈ ਵੀ ਇੰਨੇ ਪੈਸੇ ਇਹਦੇ ਕੋਲ ਕਿੱਥੋਂ ਆਏ ਆ। ਜੇ ਮੈਂ ਪੰਜਾਹ ਹਜ਼ਾਰ ਲੈ ਗਿਆ ਸੀ ਤੇ ਤੁਸੀਂ ਰੌਲਾ ਪਾਉਂਦੇ ਸੀ, ਇਹਦਾ ਮਤਲਬ ਤੇ ਇਹੋ ਹੀ ਆ ਨਾ ਕਿ ਸਾਂਝੇ ਖਾਤੇ 'ਚੋਂ ਖਾਈ ਜਾਣ ਡਿਆ ਸਾਰਾ ਕੁਛ। ਇੰਨੇ ਪੈਸੇ ਆਏ ਕਿੱਥੋਂ ਇਹਦੇ ਕੋਲ?
ਮੈਨੂੰ ਤੇ ਸਮਝ ਨਹੀਂ ਆਉਣ ਡਈ। ਕਹਿਣ ਡਿਆ ਮੈਂ ਪੈਲੀ ਲੈ ਲੂੰਗਾ, ਲੈਣੀ ਕਾਹਦੀ ਆ? ਕਾਗਜ਼ਾਂ ਇਹਦੀ, ਪੈਸੇ ਤੇ ਇਹਦੇ ਕੋਲ ਹੈ ਨਹੀਂ ਆ। ਅਕਸਰ ਘੱਟੋ ਘੱਟ ਤੀਹ ਪੈਂਤੀ ਲੱਖ ਦਾ ਕਿੱਲਾ ਵਾ, ਤੇ ਗੱਲਾਂ ਨਾਲ ਥੋੜੀ ਆ ਜਾਂਦੀ ਆ।
ਉਹ ਡੈਡੀ ਜੀ ਇਹੋ ਗੱਲ ਹੀ ਮੈਂ ਕਹੀ, ਮੈਂ ਵੀ ਇੰਨੇ ਪੈਸੇ ਆਉਣੇ ਕਿੱਥੋਂ ਆ, ਲੱਖਾਂ ਦੀ ਗੱਲ ਵਾ। ਮੈਂ ਆਂਦਾ ਸੀ ਮੈਂ ਰਿਸ਼ਤੇਦਾਰਾਂ ਕੋਲ ਫੜ ਲੈਣੇ ਆ।
ਕਿਹੜਾ ਇਹਦਾ ਰਿਸ਼ਤੇਦਾਰ ਵਾ ਇੰਨੇ ਪੈਸੇ ਵਾਲਾ? ਮੈਨੂੰ ਤਾਂ ਸਮਝ ਨਹੀਂ ਆਉਣ ਡਈ।
ਮੈਨੂੰ ਤੇ ਉਹ ਸਮਝ ਨਹੀਂ ਆਉਣ ਡਈ ਵੀ ਸਹੁਰੇ ਇਹਦੇ ਆ ਉਹ ਨਹੀਂ ਇੰਨੇ ਜੋਗੇ ਹੈਗੇ ਤੇ ਹੋਰ ਕਿਹੜਾ ਵਾ?
ਕੋਈ ਵੀ ਰਿਸ਼ਤੇਦਾਰ ਹੈ ਨਹੀਂ ਇੰਨੇ ਜੋਗਾ।
ਪਤਾ ਨਹੀਂ ਵੀ ਇੰਨੀ ਗੱਲ ਮੈਨੂੰ ਕਹਿ ਗਿਆ ਫੇਰ ਵੀ ਪੈਲੀ ਮੈਂ ਹੀ ਰੱਖਣੀ ਆ।
ਚੱਲ ਕੋਈ ਨਹੀਂ।
ਸਾਂਝਾ ਖਾਤਾ ਵੀ ਫੋਲ ਕੇ ਵੇਖ ਲੈਣਾ ਸੀ ਵੀ ਉਹ ਚ ਵੀ ਹੈਗਾ ਕੁਛ ਕਿ ਨਹੀਂ, ਸਾਰਾ ਕੁਝ ਇਹੋ ਸਾਂਭੀ ਜਾਣ ਡਿਆ ਵਾ।
ਲਵਲੀ, ਇਹ ਗੱਲ ਤੂੰ ਭੁੱਲ ਜਾ ਮੇਰਾ ਪੁੱਤ ਵੀ ਸਾਂਝੇ ਖਾਤੇ ਵਿੱਚ ਉਹ ਪੈਸੇ ਲੈਂਦਾ ਹੋਊਗਾ।
ਹਾਂਜੀ।
ਮੈਂ ਰੁਪਈਏ ਰੁਪਈਏ ਦਾ ਹਿਸਾਬ ਲੈਂਦਾ ਰਿਹਾ ਇਹਦੇ ਕੋਲ।
ਤੇ ਡੈਡੀ ਜੀ ਰਕਮ ਜਿੱਡੀ ਉਹ ਮੈਨੂੰ ਸੁਣਾ ਗਿਆ ਵਾ ਨਾ, ਇੰਨੀ ਉਹਦੇ ਕੋਲ ਹੈ ਨਹੀਂ ਆ, ਫਿਰ ਕਿੱਥੋਂ ਆਏ ਪੈਸੇ ਇੰਨੇ?
ਓਏ ਉਦੋਂ ਕਹਿੰਦਾ ਫੌੜ ਮਾਰ ਗਿਆ ਹੋਊਗਾ।
ਉਹ ਨਹੀਂ ਨਹੀਂ ਡੈਡੀ ਜੀ, ਉਹ ਸੀਰੀਅਸ ਹੋ ਕੇ ਮੈਨੂੰ ਕਹਿ ਕੇ ਗਿਆ ਵਾ, ਆਂਦਾ ਵੀ ਹੁਣ ਕਿਸੇ ਨਾਲ ਗੱਲ ਨਾ ਕਰੀਂ ਤੇ ਤੈਨੂੰ ਮੈਂ ਪੰਜ ਲੱਖ ਰੁਪਈਆ ਦੇ ਦਿੰਦਾ ਵਾ।
ਚੱਲ ਉਹਨੂੰ ਕਹਿ ਵੀ ਲੈ ਲਾ, ਮੈਂ ਦੇ ਦੇਣਾ ਪੈਲੀ। ਭਲਾ ਲੈਂਦਾ ਵਾ? ਹੈਗਾ ਇਹਨੇ ਜੋਗਾ ਉਹ?
ਪਰ ਪੈਲੀ ਮੈਂ ਇਹਨੂੰ ਦੇਣੀ ਨਹੀਂ ਆ, ਕਹਿ ਤੇ ਗਿਆ ਵਾ ਨਾ, ਅਸੀਂ ਨਹੀਂ ਦੇਣੀ ਇਹਨੂੰ।
ਤੂੰ ਤੂੰ ਇੱਕ ਵਾਰੀ ਕਹਿ ਕੇ, ਮੇਰੇ ਕਹਿਣ ਤੇ ਇੱਕ ਵਾਰੀ ਕਹਿ ਤਾਂ ਸਹੀ।
ਚੱਲ ਕੋਈ ਗੱਲ ਨਹੀਂ, ਜਦੋਂ ਆਊਗਾ ਨਾ ਮੇਰੇ ਵੱਲ ਪੈਸੇ ਲੈ ਕੇ ਤੇ ਮੈਂ ਤੁਹਾਨੂੰ ਆਵਾਜ਼ ਦਊਂਗਾ, ਫਿਰ ਪੁੱਛ ਲਿਓ ਚੱਜ ਨਾਲ ਇਹਨੂੰ ਵੀ ਕਿੱਥੋਂ ਆਏ ਇੰਨੇ ਪੈਸੇ।
ਚੱਲ ਤੂੰ ਕਰ ਹਾਂ ਗੱਲ ਕਰੀ ਫਿਰ ਮੈਂ।
ਗੱਲ ਕੀ ਕਰਨੀ ਆ, ਅੱਜ ਦੀ ਹਾਂ ਕੀਤੀ ਆ ਉਹਨੇ, ਤੇ ਜੇ ਆਊਗਾ ਤੇ ਮੈਂ ਤੁਹਾਨੂੰ ਦੱਸ ਦੂੰਗਾ।
ਚੱਲ ਦੱਸੀ ਫਿਰ ਮੈਨੂੰ।
ਆਹ।
ਯਾਰ ਲਵਲੀ ਨੇ ਤੇ ਹੈਰਾਨ ਹੋਣ ਵਾਲੀ ਗੱਲ ਕਰਤੀ ਆ ਵੀ ਕਹਿਣ ਡਿਆ ਪੈਲੀ ਮੈਂ ਲੈ ਲੂੰਗਾ। ਮੰਨਾ ਇਹਦੇ ਰਿਸ਼ਤੇਦਾਰ ਵਾ, ਕੋਈ ਲੱਖ ਦੋ ਲੱਖ ਦੇ ਦੂਗਾ, ਪੈਂਤੀ ਚਾਲੀ ਲੱਖ ਦੀ ਪੈਲੀ ਆਉਣੀ ਆ, ਇਹਦੇ ਕੋਲ ਕਿੱਥੋਂ ਆਏ ਨੇ ਇੰਨੇ? ਚੱਲ ਕਰਦਾ ਹੁਣ ਲਵਲੀ ਗੱਲ ਇਹਦੇ ਨਾਲ।
ਹਰਪਿੰਦਰ ਬੈਠੀ ਆ?
ਆਜੋ। ਹਾਂਜੀ।
ਉਹ ਮੈਂ ਤੇ ਆਇਆ ਸੀ ਅੱਡੇ ਤੋਂ ਤੇ ਡੈਡੀ ਸੁੱਤਾ ਸੀ ਬਾਹਰ, ਤੇ ਮੈਂ ਕੱਲ ਵਾਲੀ ਜਿਹੜੀ ਗੱਲ ਵਾ ਉਹ ਕਰ ਹੀ ਦਵਾਂ।
ਅੱਛਾ, ਕੀ ਆਂਦੇ?
ਕਹਿਣਾ ਉਹਨਾਂ ਨੇ ਕੀ ਆ, ਉਹ ਵੀ ਹੈਰਾਨ ਹੋਣ ਡੇ ਸੀ ਵੀ ਇੰਨੇ ਪੈਸੇ ਕਿੱਥੋਂ ਆਉਣੇ ਇਹਦੇ ਕੋਲ, ਨਾ ਕੋਈ ਰਿਸ਼ਤੇਦਾਰ ਹੀ ਐਡਾ ਮੋਟਾ ਵੀ ਜਿਹੜਾ ਪੈਸੇ ਦੇ ਦੂਗਾ ਇਹਨਾਂ ਨੂੰ।
ਡੈਡੀ ਨੂੰ ਤਾਂ ਪਤਾ ਵਾ ਵੀ ਇਹ ਕੀ ਕਰਦੇ ਫਿਰਦੇ ਆ ਘਰ ਵਿੱਚ ਤੇ ਕੀ ਨਹੀਂ ਕਰਦੇ।
ਮੈਂ ਤੇ ਸਾਂਝੇ ਖਾਤੇ ਦੀ ਵੀ ਗੱਲ ਕੀਤੀ ਸੀ ਤੇ ਡੈਡੀ ਕਹਿਣ ਡਿਆ ਸੀ ਵੀ ਨਹੀਂ ਨਹੀਂ, ਸਾਂਝਾ ਖਾਤਾ ਮੇਰੇ ਕੋਲ ਹੀ ਆ ਸਾਰਾ, ਜਿੰਨੇ ਪੈਸੇ ਖੜਦਾ ਮੇਰੇ ਕੋਲ ਖੜਦਾ ਵਾ।
ਤੇ ਫੇਰ ਇਹਨੇ ਪੈਸੇ ਕਿੱਥੋਂ ਲੈ ਲੈਣੇ ਇਹਨੇ?
ਮੈਨੂੰ ਤੇ ਸਮਝ ਨਹੀਂ ਆਉਂਦੀ, ਮੈਨੂੰ ਤਾਂ ਰਾਤ ਨੀਂਦ ਨਹੀਂ ਆਈ ਵੀ ਦਲਜੀਤ ਕੋਲ ਇੰਨੇ ਪੈਸੇ ਕਿੱਥੋਂ ਆ ਗਏ ਆ।
ਉਹੋ ਹੀ ਉਹ ਇਹੋ ਜਿਹੇ ਨਾ ਵਿੱਚੋਂ ਕਰ ਲੈਂਦੇ ਹੁੰਦੇ ਥੋੜਾ ਬਹੁਤਾ, ਇਹੋ ਜਿਹੇ ਪਤਾ ਲੱਗਣ ਦੇ ਆ।
ਆਹੋ, ਲਾਡਲਾ ਵੀ ਉਹੋ ਹੀ ਆ ਇਹਨਾਂ ਦਾ, ਜੇ ਪੰਜ ਮੰਗਦਾ ਵਾ ਤੇ ਦਸ ਦਿੰਦੇ ਆ।
ਨਾ ਬਾ ਮੁੱਕਦੀ ਗੱਲ ਇੱਕੋ ਹੀ ਆ, ਆਪਾਂ ਪੈਲੀ ਇਹਨਾਂ ਨੂੰ ਨਹੀਂ ਦੇਣੀ, ਠੀਕ ਵਾ ਨਾ?
ਉਹ ਚੱਲ ਇੱਕ ਵਾਰੀ ਪਤਾ ਤੇ ਲੱਗੇ ਵੀ ਪੈਸੇ ਲਿਆਉਂਦਾ ਵੀ ਆ।
ਬਸ ਜਿਹੜੀ ਗੱਲ ਹੈਗੀ ਆ,
ਜੇ ਪੰਜ ਲੱਖ ਲੈ ਕੇ ਆਊਗਾ ਨਾ ਮੇਰੇ ਵੱਲ ਤੇ ਡੈਡੀ ਨੂੰ ਤੇ ਆਵਾਜ਼ ਮਾਰੂੰਗਾ ਨਾ, ਪੁੱਛੋ ਇਹਨੂੰ ਵੀ ਕਿੱਥੋਂ ਆਏ ਆ।
ਉਹਨੇ ਮਨ ਦੇ ਵਿੱਚ ਇਹੋ ਹੀ ਧਾਰਿਆ ਵਾ ਵੀ ਮੈਂ ਪੈਲੀ ਲੈਣੀ ਆ ਤੇ ਆਪਾਂ ਨੀ ਗੀ ਦੇਣੀ ਹੈਗੀ ਉਹਨੂੰ।
ਉਹ ਨਹੀਂ, ਉਹ ਤੇ ਮੈਂ ਡੈਡੀ ਨੂੰ ਵੀ ਕਹੇ ਆ ਵੀ ਪੈਲੀ ਨੀ ਗਾ ਅਸੀਂ ਇਹਨੂੰ ਦੇਣੀ, ਪਰ ਇਹ ਆ ਵੀ ਇੱਕ ਵਾਰੀ ਪੈਸੇ ਲਿਆ ਕੇ ਆ ਲਾਂਦੇ, ਭਲਾ ਆਉਂਦੇ ਕਿੱਥੋਂ ਆ।
ਨਾ। ਮੈਨੂੰ ਇਹ ਨਹੀਂ ਸਮਝ ਲੱਗਣ ਦੀ ਵੀ ਇੰਨੇ ਪੈਸੇ ਕਿੱਥੋਂ ਲੈ ਕੇ ਆਊਗਾ।
ਉਹ ਆਂਦਾ ਜਾਊਂ ਆ ਵੀ ਸਹੁਰਿਆਂ ਤੋਂ ਆਏ ਨੇ ਆ।
ਮੇਰੀ ਗੱਲ ਸੁਣੋ, ਭਾਵੇਂ ਕਿੰਨਾ ਵੀ ਕੋਈ ਨਜ਼ਦੀਕ ਵਾਲਾ ਰਿਸ਼ਤੇਦਾਰ ਹੋਵੇ, ਹਾਂ ਕੋਈ ਦਸ ਦੇ ਦੂ, ਵੀਹ ਦੇ ਦੂ, ਹੱਦ ਪੰਜਾਹ ਹਜ਼ਾਰ ਦੇ ਦੂਗਾ, ਤੇ ਲੱਖਾਂ ਦੇ ਹਿਸਾਬ ਨਾਲ ਕੋਈ ਦਿੰਦਾ ਆ?
ਓਏ ਆਹੋ, ਇੰਨੇ ਪੈਸੇ ਕਿੱਕੋਂ?
ਉਹ ਕੋਈ ਵੀ ਨਹੀਂ ਦਿੰਦਾ, ਘਰਾਂ ਦੇ ਤੇ ਆਪਣੇ ਖਰਚੇ ਬੜੇ ਆ।
ਕੋਈ ਨਹੀਂ, ਅੱਜ ਦਾ ਕਰਾਰ ਕੀਤਾ ਵਾ ਇਹਨੇ, ਪੈਸੇ ਲਿਆ ਕੇ ਆ ਲਾਂਦੇ ਹੈ ਇਹਨੂੰ ਤੇ ਫਿਰ ਸਾਰਾ ਟੱਬਰ ਭਾਲਾਂਗੇ ਨਾ ਉੱਥੇ, ਤੇ ਨਾਲ ਦੱਸੂਗਾ ਵੀ ਕਿੱਥੋਂ ਆਏ ਆ। ਸਾਨੂੰ ਜੋ ਇਕੱਠਿਆਂ ਕਰ ਲੈਂਦੇ ਆ ਝੱਟ ਹੀ, ਜੇ ਪਤਾ ਲੱਗ ਜਾਂਦਾ ਵੀ ਇਹਨਾਂ ਨੇ ਇੰਨੇ ਪੈਸੇ ਖਰਚੇ।
ਪਰ ਆਪਾਂ ਪੈਲੀ ਨਹੀਂ ਦੇਣੀ, ਠੀਕ ਵਾ ਨਾ? ਪੈਸੇ ਉਹਨੂੰ ਇਕੱਠੇ ਕਰਨ ਦੋ, ਜੋ ਕਰਦਾ ਉਹਨੂੰ ਕਰਨ ਦੋ, ਪਰ ਪੈਲੀ ਨੀ ਜੇ ਨਾ ਲਾਉਣੀ।
ਤੇ ਕੋਈ ਨਹੀਂ, ਉੱਥੇ ਮੁੱਕਰ ਜਾਂਗੇ, ਉੱਥੇ ਕਵਾਂਗੇ ਵੀ ਅਸੀਂ ਨਹੀਂ ਦੇਣੀ ਤੈਨੂੰ ਪੈਲੀ, ਸਿੱਧੀ ਗੱਲ ਵਾ ਜਿਹੜੀ, ਅਸੀਂ ਜਿੱਥੇ ਮਰਜ਼ੀ ਵੇਚੀਏ।
ਨਾ ਨਾ। ਉਹ ਜਿਹੜੀ ਆ ਉਦਾਂ ਹੀ ਮਿੱਠੀ ਪਿਆਰੀ ਹੋਈ ਰਹਿੰਦੀ ਆ ਨਾਲ ਇਹਨਾਂ ਦੇ। ਉਹ ਮੰਮੀ ਨੂੰ ਕੁਛ ਕਹਿੰਦੀ ਆ, ਤੁਹਾਨੂੰ ਕੁਛ ਕਹਿੰਦੀ ਆ।
ਉਹ ਮੰਮੀ ਨੂੰ ਤੇ ਵੱਸ 'ਚ ਕੀਤਾ ਵਾ ਇਹਨਾਂ ਨੇ, ਮੰਮੀ ਤੇ ਬੋਲੀ ਇਹਨਾਂ ਦੀ ਬੋਲਦੀ ਆ, ਆ ਡੈਡੀ ਮਾੜੀ ਮੋਟੀ ਗੱਲ ਕਰਦਾ ਵਾ ਸਾਡੀ, ਤੇ ਜੇ ਉਹ ਵੀ ਇਹਨਾਂ ਵੱਸ ਹੋ ਜੇ ਨਾ ਤੇ ਸਾਡੀ ਸੁਣੇ ਕੋਈ ਨਾ।
ਨਾ। ਚਲੋ ਕੋਈ ਗੱਲ ਨਹੀਂ, ਚੁੱਪ ਕੀਤੇ ਰਹੋ ਹਲੇ, ਉਹਨੂੰ ਕਰਨ ਦੋ ਜੋ ਕਰਦਾ ਵਾ, ਠੀਕ ਹੈ ਨਾ?
ਜਦੋਂ ਪੈਸੇ ਲੈ ਕੇ ਆ ਜਾਊਗਾ ਨਾ, ਤੁਸੀਂ ਕਹੋ ਵੀ ਆਪਾਂ ਨਹੀਂ ਪੈਲੀ ਦੇਣੀ ਕਿਸੇ ਨੂੰ ਵੀ। ਅਸੀਂ ਤੇ ਇਹੋ ਪਰਖਣ ਦੇ ਸੀ ਵੀ ਭਲਾ ਤੂੰ ਸਾਡਾ ਸਾਥ ਦਿੰਦਾ ਵਾ ਕਿ ਜਾਂ ਸਾਨੂੰ ਹੀ ਖਾਣਾ ਵਾ।
ਉਦਾਂ ਤੇ ਮੈਨੂੰ ਚਾਚਾ ਵੀ ਕਹਿਣ ਡਿਆ ਸੀ ਫੋਨ ਤੇ, ਉਹ ਕਹਿਣ ਡਿਆ ਵੀ ਹੋ ਗਈ ਆ ਸਾਡੀ ਸਲਾਹ ਸਲੂਹ ਤੇ ਕੋਈ ਗੱਲ ਨਹੀਂ, ਹੁਣ ਪੈਸੇ ਪੂਸੇ ਇਕੱਠੇ ਕਰਕੇ ਤੈਨੂੰ ਦਿੰਨੇ ਆ।
ਹੂੰ
ਤੇ ਮੈਂ ਕਿਹਾ ਕੋਈ ਗੱਲ ਨਹੀਂ, ਜਿੱਦਾਂ ਤੁਹਾਡੇ ਕੋਲ ਪੈਸੇ ਹੋ ਜਾਣਗੇ ਮੈਨੂੰ ਦੱਸ ਦਿਓ।
ਉਹ ਜੇ ਪੈਲੀ ਦੇਤੀ ਨਾ ਇਹਨੂੰ, ਇਹ ਤੇ ਅੱਗੇ ਉਹੋ ਜਿਹਾ ਵਾ, ਮੁੜੀਆਂ ਗੱਲਾਂ ਕਰਨੋਂ ਨਹੀਂ ਇਹੋ ਜਿਹੇ ਹਟਦੇ ਹੁੰਦੇ।
ਜੇ ਨਾ ਨਾ ਬਾਹਰ ਦੀ ਗੱਲ ਬਣੀ ਤੇ ਇਹਨਾਂ ਤੇ ਸਾਨੂੰ ਜੀਣ ਨੀ ਗਾ ਦੇਣਾ।
ਚਲੋ ਕੋਈ ਗੱਲ ਨਹੀਂ ਆ, ਮੈਂ ਜਿਹੜੀ ਗੱਲ ਤੁਹਾਨੂੰ ਕਹੀ ਆ ਨਾ ਉਹ ਤੁਸੀਂ ਕਰੋ।
ਚੱਲ ਕੋਈ ਗੱਲ ਨਹੀਂ, ਆਉਂਦਾ ਵਾ ਨਾ ਪੈਸੇ ਲੈ ਕੇ, ਇਹ ਤੇ ਪਤਾ ਲੱਗੇ ਵੀ ਲਿਆਂਦੇ ਕਿੱਥੋਂ ਆ, ਨਾਲੇ ਚੋਰੀ ਜ਼ਹਿਰ ਹੋ ਜੂਗੀ ਗਾੜੀ।
ਆਹ ਬਸ ਠੀਕ ਵਾ ਨਾ।
ਆਹੋ।
ਰਮਨ ਕੀ ਕਰੀ ਜਾਂਦੀ ਆ?
ਕਰਨਾ ਕੀ ਆ, ਪਿੰਡੋਂ ਫੋਨ ਆਉਣ ਡਿਆ ਸੀ।
ਅੱਛਾ,
ਉਹ ਕਹਿਣ ਡੇ ਕਿੰਨਾ ਚਿਰ ਹੋ ਗਿਆ ਤੁਸੀਂ ਆਏ ਨਹੀਂਗੇ, ਤਾਂ ਕੇ ਫੇਰਾ ਮਾਰ ਜਾਓ।
ਹੈ ਠੀਕ ਠਾਕ ਵਾ?
ਠੀਕ ਠਾਕ ਆ।
ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਗੱਲ ਕਰਨੀ ਸੀ। ਲਵਲੀ ਆਇਆ ਸੀ ਮੇਰੇ ਵੱਲ।
ਬਹਿ ਜਾਓ। ਕੀ ਆਂਦਾ ਸੀ ਲਵਲੀ?
ਕਹਿਣਾ ਕੀ ਆ, ਕਹਿੰਦਾ ਵੀ ਦਲਜੀਤ ਕਹਿੰਦਾ ਵੀ ਪੈਲੀ ਤੇਰੇ ਵਾਲੀ ਮੈਂ ਲੈ ਲੈਣਾ।
ਪੈਲੀ ਲੈ ਲੈਣਾ ਵਾ? ਦਲਜੀਤ ਕੋ ਇੰਨੇ ਪੈਸੇ ਕਿੱਥੋਂ ਆਏ ਜਿਹੜਾ ਪੈਲੀ ਲੱਲੂਗਾ?
ਹਾਂ ਹਾਂ, ਗੱਲ ਤੇ ਉਹਦੇ ਨਾਲ ਮੈਂ ਕੀਤੀ ਤੇ ਇੰਨੇ ਪੈਸੇ ਉਹਦੇ ਕੋਲ ਕਿੱਥੋਂ ਆ ਗਏ ਆ? ਕਹਿੰਦਾ ਡੈਡੀ, ਉਹ ਕਹਿੰਦਾ ਵੀ ਮੈਂ ਆਪਣੇ ਰਿਸ਼ਤੇਦਾਰਾਂ ਕੋਲ ਲੈ ਆਵਾਂ।
ਕੋਈ ਗੱਲ ਨਹੀਂ, ਅੰਦਰ ਹੀ ਆ ਦੋਵੇਂ ਜਾਣੇ, ਆਵਾਜ਼ ਮਾਰ ਲੈਨੇ ਆ ਤੇ ਪੁੱਛ ਲੈਨੇ ਆ ਕੀ ਆਂਦੇ ਭਲਾ। ਮਾਰਾਂ ਆਵਾਜ਼?
ਮਾਰ ਆਵਾਜ਼, ਕੀ ਕਹਿੰਦਾ।
ਦਲਜੀਤ, ਸੰਦੀਪ, ਬਾਹਰ ਆਓ।
ਆ ਗਿਆ ਮੰਮੀ।
ਉਹਨੇ ਪੈਂਤੀ ਲੱਖ ਤੋਂ ਘੱਟ ਨਹੀਂ ਦੇਣਾ ਕਿੱਲਾ।
ਕੀ ਗੱਲ ਹੋ ਗਈ?
ਬੈਠੋ ਹੈ ਇੱਥੇ, ਗੱਲ ਕੀ ਹੋਣੀ ਆ?
ਨਹੀਂ, ਮੈਂ ਕੁਰਸੀ ਲੈ ਕੇ ਆਈ। ਕੰਮ ਹੀ ਕੋਈ?
ਆਹੋ ਕੰਮ ਹੀ ਆ ਤਾਂ ਹੀ ਆਵਾਜ਼ ਮਾਰੀ ਆ।
ਉਹ ਕੰਮ ਹੀ ਆ ਤਾਂ ਹੀ ਆਵਾਜ਼ ਮਾਰੀ ਆ।
ਚਲ ਯਾਰ।
ਇੱਥੇ ਆ ਜਾ।
ਮੇਰੀ ਗੱਲ ਸੁਣ, ਲਵਲੀ ਨੂੰ ਕੀ ਕਹਿਣ ਡਿਆ ਸੀ ਵੀ ਪੈਲੀ ਮੈਂ ਲੈ ਲੂੰਗਾ?
ਜਲਦੀ ਹੁਣ ਮੈਂ ਕੀ ਕਹਿਣਾ ਸੀ, ਬਾਹਰ ਜੋ ਪੈਲੀ ਦੇਣੀ ਆ ਤੇ ਪੈਲੀ ਮੈਂ ਲੈ ਲੈਣਾ ਵਾ।
ਤੇ ਇੰਨੇ ਪੈਸੇ ਤੇਰੇ ਕੋਲ ਕਿੱਥੋਂ ਆਏ?
ਉਹ ਪੈਸੇ ਜੱਦੀ ਇਦਾਂ ਹੀ ਕਰਨੇ ਪੈਣੇ ਆ। ਹੁਣ ਸੋਨਾ ਹੈਗਾ ਸਾਡੇ ਕੋਲ, ਉਹ ਵੇਚ ਲਾਂਗੇ। ਬਾਕੀ ਸੰਦੀਪ ਨੇ ਨਾ ਆਪਣੀ ਮੰਮੀ ਨਾਲ ਗੱਲ ਕੀਤੀ ਆ, ਉੱਥੋਂ ਲੈਵਾਂਗੇ ਥੋੜ੍ਹੇ ਬਹੁਤੇ ਪੈਸੇ।
ਅੱਛਾ, ਮੇਰੀ ਗੱਲ ਸੁਣ, ਰਿਸ਼ਤੇ ਦਾ ਕੋਈ ਲੱਖ ਦੇ ਦੂ, ਦੋ ਲੱਖ ਦੇ ਦੂ।
ਉਹ ਸਾਰੇ ਰਿਸ਼ਤੇਦਾਰ ਇੱਕੋ ਜਿਹੇ ਨਹੀਂ ਹੁੰਦੇ, ਉਹਦੇ ਮਾਂ ਪਿਓ ਚੰਗੇ ਆ, ਉਹ ਸਾਹਮਣੇ ਮਾੜੇ ਮੋਟੇ ਨਹੀਂ ਹੈਗੇ ਉਹ।
ਮੇਰੀ ਗੱਲ ਸੁਣ ਦਲਜੀਤ, ਰਿਸ਼ਤੇਦਾਰ ਇੰਨੇ ਪੈਸੇ ਨਹੀਂ ਦਿੰਦੇ ਹੁੰਦੇ। ਜੇ ਦੇ ਵੀ ਦਿੱਤੇ ਨਾ, ਮਹੀਨੇ ਦੋ ਨਹੀਂ ਉਹਨਾਂ ਨੇ ਕੱਢਣੇ। ਉਹਨਾਂ ਕਹਿਣਾ ਸਾਡੇ ਪੈਸੇ ਵਾਪਸ ਕਰੋ। ਤੇਰੀ ਕਿਹੜੀ ਤਨਖਾਹ ਵਾ ਵੀ ਫਟਾਫਟ ਵਾਪਸ ਕਰ ਦੇਂਗਾ?
ਉਹ ਮੰਮੀ ਕੋਈ ਗੱਲ ਨਹੀਂ, ਪੈਸੇ ਵਾਪਸ ਕਰ ਦਾਂਗੇ ਆਪਾਂ, ਹੌਲੀ ਹੌਲੀ ਕਰਨੇ ਆ, ਪਹਿਲਾਂ ਆਪਾਂ ਗੱਲ ਕਰ ਲਈ ਆ।
ਪੈਂਤੀ ਲੱਖ ਕਿੱਥੋਂ ਲਿਆਵੇਂਗਾ? ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਿਆ ਵਾ?
ਮੰਮੀ ਮੇਰੀ ਗੱਲ ਸੁਣੋ, ਉਹਨਾਂ ਨੂੰ ਪੈਸਿਆਂ ਨਾਲ ਮਤਲਬ ਆ ਨਾ, ਕੋਈ ਗੱਲ ਨਹੀਂ, ਜਿੱਥੋਂ ਮਰਜ਼ੀ ਕਰਕੇ ਦਵਾਂਗੇ। ਮੈਂ ਮੰਮੀ ਨਾਲ ਗੱਲ ਕੀਤੀ ਆ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਦੇ ਦਾਂਗੇ।
ਮੰਮੀ ਮੇਰੀ ਸੁਣੋ ਗੱਲ, ਘੱਟੋ ਘੱਟ ਵੀ ਨਾ ਅੱਠ ਦਸ ਲੱਖ ਤੁਹਾਡੇ ਕੋਲ ਸੋਨਾ ਹੈਗਾ ਵਾ, ਅਸੀਂ ਵੇਚ ਦਾਂਗੇ। ਬਾਕੀ ਅੱਠ ਲੱਖ ਰੁਪਈਆ ਨਾ ਇਹਦੇ ਪੇਕਿਆਂ ਤੋਂ ਲੈ ਆਵਾਂਗੇ, ਵੀਹ ਲੱਖ ਨੂੰ ਦੇ ਦਾਂਗੇ ਬਾਹਰ ਜਾਣ ਜੋਗਾ, ਬਾਕੀ ਹੌਲੀ ਹੌਲੀ ਦੇਈ ਜਾਵਾਂਗੇ।
ਉਹਦੇ ਨਾਲ ਕੀਤੀ ਗੱਲ?
ਮੈਂ ਉਹਨੂੰ ਕਿਹਾ ਪੰਜ ਲੱਖ ਮੈਂ ਤੈਨੂੰ ਬਿਆਨਾ ਦੇ ਦਿੰਦਾ ਵਾ, ਬਾਕੀ ਪੈਸੇ ਮਹੀਨੇ ਤੱਕ ਦੇ ਦੂੰਗਾ।
ਅੱਛਾ। ਉਹ ਮੇਰੀ ਗੱਲ ਸੁਣ, ਕਿੱਦਾਂ ਦੀਆਂ ਤੂੰ ਗੱਲਾਂ ਕਰਨ ਡਿਆ ਨਿਆਣੀਆਂ। ਉਹਨੇ ਤੀਹ ਪੈਂਤੀ ਲੱਖ ਤੋਂ ਘੱਟ ਕਿੱਲਾ ਨਹੀਂ ਦੇਣਾ।
ਉਹ ਡਰ ਜੀ ਪੈਸੇ ਦੇ ਹੀ ਜਾਊਂਗਾ ਨਾ।
ਉਹਨੇ ਇਕੱਠੇ ਲੈਣੇ ਆ।
ਉਹਨੇ ਇਕੱਠੇ ਲੈਣੇ ਆ।
ਤੇ ਤੁਸੀਂ ਮੇਰਾ ਸਾਥ ਦੇ ਦਿਓ ਮਾੜਾ ਮੋਟਾ, ਘਰੋਂ ਪੈਲੀ ਕੋਈ ਜਾਣ ਦੇਣੀ ਆ।
ਮੰਮੀ ਘਰ ਦੀ ਘਰ ਹੀ ਰਹੂਗੀ ਪੈਲੀ ਨਾਲੇ।
ਤੁਸੀਂ ਵੀ ਇਹੋ ਚਾਹੁੰਦੇ ਹੋ ਪੈਲੀ ਬਾਹਰ ਚੱਲ ਜੇ।
ਨਾਲੇ ਨਾ ਦਲਜੀਤ, ਇੱਕ ਗੱਲ ਮੇਰੀ ਸੁਣ ਲਾ, ਤੂੰ ਤੇ ਕਹਿਤਾ ਹੌਲੀ ਜੀ ਨਾ ਵੀ ਜਿਹੜਾ ਸੋਨਾ ਵਾ ਸਾਡੇ ਕੋਲ ਦਸ ਲੱਖ ਦਾ ਵਾ, ਉਹ ਤੂੰ ਵੇਚ ਦੇਗਾ, ਤੂੰ ਉਹਨਾਂ ਨੂੰ ਬਣਾ ਕੇ ਦਿੱਤਾ ਵਾ। ਇਸ ਗੱਲ ਦਾ ਘਰ ਵਿੱਚ ਕਪੱਤ ਨਾ ਪਊਗਾ ਤੇ ਸੋਨਾ ਨੀ ਮੈਂ ਵੇਚਣ ਦੇਣਾ। ਮੈਂ ਵੇਚਣ ਵਾਸਤੇ ਨਹੀਂ ਬਣਾ ਕੇ ਪਾਇਆ ਇਹਨੂੰ। ਸੰਦੀਪ, ਸੁਣ ਡਈ ਆ ਨਾ ਤੂੰ?
ਮੰਮੀ ਮੇਰੀ ਗੱਲ ਸੁਣੋ, ਉਹ ਮੇਰੇ ਹਿੱਸੇ ਦਾ ਹੀ ਹੈ ਨਾ ਸਾਰਾ, ਅੱਧਾ ਮੇਰੇ ਪੇਕਿਆਂ ਨੇ ਪਾਇਆ, ਅੱਧਾ ਤੁਸੀਂ ਪਾਇਆ, ਤੇ ਕੋਈ ਗੱਲ ਨਹੀਂ ਹੌਲੀ ਹੌਲੀ ਸੈੱਟ ਬਣਾ ਲਾਂਗੇ ਆਪਾਂ ਦੁਬਾਰਾ।
ਜੇ ਪੈਲੀ ਲਵਲੀ ਵਾਲੀ ਲੈਣੀ ਆ ਨਾ, ਇੱਧਰ ਵਾਲਾ ਸੋਨਾ ਨਹੀਂ ਵੇਚਣਾ, ਪੇਕੇ ਵਾਲਾ ਵੇਚਣਾ ਨਾ ਬੇਸ਼ੱਕ ਵੇਚ ਦੇ।
ਤੇ ਜੇ ਮੰਮੀ ਨਹੀਂ ਵੇਚਣ ਦੇਣਾ ਤੇ ਤੁਸੀਂ ਸਾਥ ਦੇ ਦਿਓ ਫਿਰ ਸਾਡਾ।
ਡੈਡੀ ਮੇਰੀ ਸੁਣੋ ਗੱਲ, ਜੇ ਹੁਣ ਪੈਲੀ ਘਰ ਦੀ ਘਰ ਚ ਰਹਿਣ ਦੀ ਆ, ਤੁਹਾਨੂੰ ਨਹੀਂ ਚੰਗੀ ਲੱਗਦੀ?
ਲੈ ਦੱਸ,
ਉਹ ਤਾਂ ਚੰਗੀ ਤੇ ਲੱਗਦੀ ਆ।
ਫਿਰ ਕੀ ਚਾਹੁੰਦੇ ਹੋ ਦੱਸੋ ਸਾਨੂੰ ਫਿਰ।
ਚਾਹੁੰਦੇ
ਅਸੀਂ ਤਾਂ ਉਹਨੂੰ ਹੀ ਵੱਢਦੇ ਆ ਵੀ ਤੂੰ ਹੀ ਨਾ ਵੇਚ, ਚੁੱਪ ਕਰਕੇ ਇੱਥੇ ਕਾਰੋਬਾਰ ਵੇਖ ਲਾ।
ਉਹਨੇ ਬਾਹਰ ਜਾਣਾ ਹੁਣ, ਉਹਨੂੰ ਪੈਸੇ ਚਾਹੀਦੇ ਆ। ਹੁਣ ਮੈਂ ਆਪਣੇ ਸਹੁਰੇ ਤੋਂ ਲੈ ਕੇ ਪੈਸੇ ਉਹਨੂੰ ਦੇ ਦਾਂ?
ਰਮਨ ਮੰਨ ਲਾ ਯਾਰ ਇਹਨਾਂ ਕੋਲ ਵੀਹ ਲੱਖ ਰੁਪਈਆ ਹੋਇਆ, ਉਹਨੇ ਕਹਿਣਾ ਮੈਂ ਪੈਂਤੀ ਚਾਲੀ ਤੋਂ ਘੱਟ ਵੇਚਣੀ ਨਹੀਂ ਆ, ਤੇ ਬਾਕੀ ਪੈਸੇ ਕਿੱਥੋਂ ਲੈਣੇ ਆ?
ਉਹ ਡੈਡੀ ਜੀ ਤੀਹ ਲੱਖ ਰੇਟ ਵਾ।
ਇਹ ਕਹਿੰਦਾ ਮੈਂ ਕਿਸ਼ਤਾਂ ਇਹ ਕਹਿੰਦਾ ਮੈਂ ਕਿਸ਼ਤਾਂ ਜੀ ਦੇ ਦੂੰਗਾ, ਉਹ ਮੰਨੂਗਾ ਏਦਾਂ?
ਕਿਸ਼ਤਾਂ ਵਿੱਚ ਨਹੀਂ ਉਹਨੇ ਮੰਨਣਾ, ਉਹਨੇ ਇਕੱਠੇ ਪੈਸੇ ਲੈਣੇ ਆ।
ਰੇਟ ਤੁਸੀਂ ਵਧਾਈ ਜਾਂਦੇ ਹੋ, ਤੀਹ ਲੱਖ ਰੇਟ ਵਾ, ਤੁਸੀਂ ਪੈਂਤੀ ਚਾਲੀ ਤੱਕ ਪਹੁੰਚ ਗਏ ਹੋ।
ਅਸੀਂ ਪਹੁੰਚਣ ਡਏ ਆ।
ਵੇ ਭਰਾਵਾ, ਇਹ ਕਾਹਦਾ ਵਧਾਉਣ ਡਏ ਆ? ਗੱਲ ਤਾਂ ਤੁਹਾਡੀ ਦੋਵਾਂ ਜਾਣਿਆਂ ਦੀ ਹੋਈ। ਹੁਣ ਕੀ ਪਤਾ ਜੇ ਤੈਨੂੰ ਪੰਦਰਾਂ ਦੀ ਮਿਲਦੀ ਆ ਨਾ, ਤੂੰ ਪੰਦਰਾਂ ਦੀ ਲੈ ਲਾ, ਅਸੀਂ ਤੇਰੇ ਦੋਖੀ ਨਹੀਂ ਹੈਗੇ।
ਹੁਣ ਤੁਸੀਂ ਚਾਹੁੰਦੇ ਕੀ ਇਹ ਦੱਸੋ ਮੈਨੂੰ। ਸਗੋਂ ਮੇਰਾ ਸਾਥ ਦਿਓ, ਲਵਲੀ ਨੂੰ ਕਹੋ ਜਿੰਨੇ ਤੈਨੂੰ ਪੈਸੇ ਚਾਹੀਦੇ ਬਾਹਰ ਜਾਣ ਲਈ ਉਹਨੇ ਲੈ ਲਾ, ਬਾਕੀ ਬਾਅਦ ਚ ਦੇ ਦੂਗਾ ਹੌਲੀ ਹੌਲੀ।
ਪੁੱਤ ਜੇ ਅਸੀਂ ਤੇਰਾ ਸਾਥ ਦਿੱਤਾ, ਜਿੱਦਾਂ ਦਾ ਪੁੱਤ ਤੂੰ ਆ ਉਦਾਂ ਦਾ ਉਹ ਆ। ਜੇ ਉਹਨੂੰ ਭਲਕੇ ਪਤਾ ਲੱਗ ਗਿਆ ਵੀ ਉਹਦਾ ਸਾਥ ਦੇਣ ਡੇ ਆ, ਤੇ ਘਰ 'ਚ ਕਪੱਤ ਪੈ ਗਿਆ ਕਿ ਨਾ?
ਚਲੋ ਕੋਈ ਗੱਲ ਨਹੀਂ, ਬਾਹਰ ਵੇਖੋ ਤਾਂ ਪੈਲੀ ਫਿਰ।
ਇਹ ਤਾਂ ਊਂ ਸ਼ਦਾਈ ਹੋ ਗਿਆ ਮੈਨੂੰ ਤਾਂ ਲੱਗਦਾ।
ਸੰਦੀਪ, ਕੋਈ ਨਾ ਸਮਝਦਾਰੀ ਤੋਂ ਕੰਮ ਲਓ, ਉਹ ਤਾਂ ਏਦਾਂ ਘਰ ਨਹੀਂ ਚੱਲਦੇ ਹੁੰਦੇ।
ਮੰਮੀ ਤੁਸੀਂ ਨਹੀਂ ਸਾਥ ਦੇਣ ਤੇ ਅਸੀਂ ਕੀ ਕਰੀਏ ਫਿਰ?
ਲੈ ਦੱਸ, ਕਾਹਦਾ ਇਹਨਾਂ ਦਾ ਸਾਥ ਦਈਏ? ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਮੇਰੀ ਗੱਲ ਸੁਣੋ, ਗੱਲ ਤੇ ਦਲਜੀਤ ਦੀ ਵੀ ਠੀਕ ਵਾ। ਘਰ ਦੀ ਚੀਜ਼ ਘਰ ਵਿੱਚ ਹੀ ਰਹਿ ਜਾਊਗੀ। ਜੇ ਉਹਨਾਂ ਕੋ ਚਲ ਗਈ ਨਾ ਗਵਾਂਢੀਆਂ ਕੋ ਪੈਲੀ, ਉਹ ਤਾਂ ਅੱਗੇ ਨਹੀਂ ਜੀਣ ਦਿੰਦੇ। ਤੁਹਾਨੂੰ ਪਤਾ ਨਾ ਕਿੱਦਾਂ ਉਹਨਾਂ ਲਾ ਲਾ ਕੇ ਗੱਲਾਂ ਕਰਿਆ ਕਰਨੀਆਂ ਵਾ। ਵੀ ਉਦੋਂ ਤੇ ਆਂਦੇ ਸੀ ਵੀ ਤੁਸੀਂ ਕਿੱਲਾ ਲਿਆ ਵਾ ਤੇ ਬਰਾਬਰ ਅਸੀਂ ਵੀ ਕਿੱਲਾ ਲੈਣਾ ਵਾ। ਹੁਣ ਵੇਖਿਆ ਨਿਆਣੇ ਵੱਡੇ ਹੋਏ ਤੇ ਵੇਚਣੇ ਸ਼ੁਰੂ ਕਰਤੇ, ਤੇ ਅਸੀਂ ਤੁਹਾਡੀ ਪੈਲੀ ਖਰੀਦਣ ਡਏ ਆ।
ਹੁਣ ਤੇਰਾ ਕਹਿਣ ਦਾ ਕੀ ਮਤਲਬ ਆ?
ਮੇਰੇ ਕਹਿਣ ਦਾ ਕੀ ਮਤਲਬ ਆ, ਸਮਝ ਹੀ ਸਕਦੇ ਜੇ ਤੁਸੀਂ ਵੀ ਚੱਲ ਦਲਜੀਤ ਰੱਖ ਲੂਗਾ, ਘਰ 'ਚ ਰਹਿ ਜਾਊਗੀ, ਦੋਵਾਂ ਭਰਾਵਾਂ ਦੀ ਕੋਈ ਵੰਡੀ ਆ।
ਮੇਰੀ ਇੱਕ ਗੱਲ ਸੁਣ ਲਾ, ਜੇ ਸਾਡੇ ਕੋਲ ਚੌਦਾਂ ਪੰਦਰਾਂ ਲੱਖ ਰੁਪਈਆ ਹੈਗਾ ਵਾ ਨਾ, ਅੱਜ ਅਸੀਂ ਇਹਨੂੰ ਦੇਤਾ ਨਾ, ਤੇ ਜੇ ਭਲਕੇ ਸਾਨੂੰ ਲੋੜ ਪਈ ਨਾ, ਤੇ ਅਸੀਂ ਕਿੱਥੋਂ ਲੈਣਾ ਵਾ ਦੱਸ?
ਚਲ ਕੋਈ ਨਹੀਂ, ਉਹਨੂੰ ਕਹਿੰਦੇ ਵੇਚ ਨਾ, ਗਹਿਣੇ ਕਰ ਦੂਗਾ। ਜੇ ਬਾਹਰ ਜਾ ਕੇ ਕਮਾਈ ਕਰੂਗਾ, ਜੇ ਵੀਹ ਲੱਖ ਵਿੱਚ ਵੀ ਗਹਿਣੇ ਕਰੂਗਾ, ਵੀਹ ਲੱਖ ਕਮਾਊਗਾ ਹੀ ਉੱਥੇ ਜਾ ਕੇ। ਵੀਹ ਲੱਖ ਦੇ ਕੇ ਤਾਂ ਆਪਣੀ ਪੈਲੀ ਛਡਾ ਲਊਗਾ। ਇਹ ਜਿੰਨਾ ਚਿਰ ਵਾਹੂਗਾ ਵਿੱਚੋਂ ਫਸਲ ਕੱਢੀ ਜਾਊਗਾ, ਦੋਵਾਂ ਜਾਣਿਆਂ ਦੇ ਕੰਮ ਰੋਕ ਆ ਜਾਊਗਾ।
ਅਗਲੇ ਮੰਨਣਗੇ ਦੋਵੇਂ ਜੀ ਤਾਂ ਤਾਂ ਹੀ ਆ।
ਮੰਨਣਾ ਕਿਉਂ ਨਹੀਂਗਾ? ਮਨਾਉਣਾ ਤੇ ਤੁਸੀਂ ਆ, ਤੁਸੀਂ ਪਿਓ ਜੇ। ਨਿਆਣੇ ਤੇ ਇਦਾਂ ਹੀ ਕਰਦੇ ਹੁੰਦੇ ਆ, ਨਿਆਣਿਆਂ ਨੂੰ ਸਮਝਾਉਣਾ ਪੈਂਦਾ ਵਾ।
ਚੱਲ ਮੈਂ ਪੁੱਛ ਲੈਣਾ ਕਰੀ ਕੀ ਕਹਿੰਦਾ।
ਤੁਸੀਂ ਕਰ ਲਓ ਗੱਲ ਵੀ ਲਵਲੀ ਤੈਨੂੰ ਕਿੰਨੇ ਪੈਸੇ ਚਾਹੀਦੇ ਆ, ਵੇਚ ਨਾ ਗਹਿਣੇ ਕਰ ਲਾ, ਚੰਗਾ ਰਹਿ ਜਾਏਗਾ। ਜੇ ਕੱਲ ਨੂੰ ਉੱਥੇ ਕਮਾਈ ਕਰੇਂਗਾ ਤਾਂ ਤੇਰੀ ਪੈਲੀ ਬਚ ਜੂਗੀ। ਕੱਲ ਨੂੰ ਜੀਆ ਜੰਤ ਵੀ ਹੋਣੀ ਆ, ਮੁੜ ਕੇ ਉਹਨਾਂ ਕੀ ਖਾਣਾ ਵਾ?
ਰਮਨ, ਮੈਂ ਤਾਂ ਨਹੀਂ ਉਹ ਗੱਲ ਕਰਨੀ, ਤੂੰ ਆਪੇ ਗੱਲ ਕਰ ਲਾ।
ਉਹ ਚੰਗਾ, ਸਾਰੀ ਗੱਲ ਨਾ ਮੇਰੇ ਤੇ ਸੁੱਟ ਛੱਡਿਆ ਕਰੋ ਵੀ ਤੂੰ ਹੀ ਗੱਲ ਕਰ। ਤੁਸੀਂ ਵੀ ਪਿਓ ਜੇ, ਦੋਵਾਂ ਨਿਆਣਿਆਂ ਨੂੰ ਬਿਠਾਲ ਕੇ ਸਮਝਾ ਸਕਦੇ ਜੀ।
ਉਹ ਜਾਣਦੇ, ਮੇਰਾ ਤਾਂ ਦਿਮਾਗ ਖਰਾਬ ਕਰ ਛੱਡਿਆ ਨਿਆਣਿਆਂ ਨੇ।
ਕੀ ਗੱਲ ਹੋਈ ਆ? ਹੁਣ ਆ ਕੇ ਅੰਦਰ ਬਹਿ ਗਏ ਆ।
ਸੋਣਾ ਹੀ ਆ ਗੱਲਾਂ। ਤੈਨੂੰ ਮੈਂ ਕਿਹਾ ਵੀ ਪੈਲੀ ਦਾ ਖਹਿੜਾ ਛੱਡ ਦੇ।
ਤੇ ਮੈਂ ਕਿਹੜਾ ਮਾੜਾ ਸੋਚਣ ਡਈ ਸੀ? ਘਰ ਦੀ ਪੈਲੀ ਘਰ ਹੀ ਰਹਿਣੀ ਸੀ।
ਹੁਣ ਉਹ ਕੀ ਸੋਚਣਗੇ? ਡੈਡੀ ਹੁਣੀ ਇਹੋ ਸੋਚਦੇ ਹੋਣੇ ਆ, ਇਹਨਾਂ ਕੋਲ ਪੈਸੇ ਆਏ ਕਿੱਥੋਂ ਆ?
ਤੇ ਜਦੋਂ ਉਹਨਾਂ ਨੂੰ ਅਸੀਂ ਦੱਸ ਦਿੱਤਾ ਵਾ ਕਿ ਮੈਂ ਮੰਮੀ ਕੋ ਮੰਗੇ ਸੀ ਤੇ ਉਹਨਾਂ ਨੇ ਦੇ ਦੇਣੇ ਆ।
ਉਹ ਨਿਆਣੇ ਨਹੀਂ ਹੈਗੇ, ਠੀਕ ਹੈ ਨਾ? ਉਹ ਹਰ ਕੋਈ ਇਹੋ ਸੋਚਦਾ ਵਾ, ਰਿਸ਼ਤੇਦਾਰ ਕੋਈ ਵੀ ਹੋਵੇ ਨਾ, ਘੱਟੋ ਘੱਟ ਇੱਕ ਦੋ ਲੱਖ ਦੀ ਮਦਦ ਕਰਦਾ ਵਾ, ਵੀਹ ਵੀਹ ਲੱਖ ਦੀ ਮਦਦ ਨਹੀਂ ਕਰਦਾ।
ਤੇ ਤੁਸੀਂ ਵੀ ਸਿਆਣੇ ਆ, ਮੰਮੀ ਕੋਈ ਲੈਣੇ, ਹੋਰ ਕਿੱਥੋਂ ਲੈਣੇ ਸੀ ਆਪਾਂ?
ਪਰ ਉਹਨਾਂ ਕੀ ਸੋਚਣਾ ਵਾ? ਉਹਨਾਂ ਕਹਿਣਾ ਸਾਂਝੇ ਉਹਨੇ ਇਹੋ ਕਹਿਣਾ ਵਾ ਕਿ ਸਾਂਝੇ ਪੈਸੇ ਉਹਨੇ ਕੱਢੇ ਹੋਣੇ ਆ।
ਕੋਈ ਗੱਲ ਨਹੀਂ, ਸੋਚੀ ਜਾਣ। ਸਾਂਝੇ ਘਰ ਚੋਂ ਕੀ ਦਿੰਦੇ ਰਹੇ ਸਾਨੂੰ? ਦੋ ਹਜ਼ਾਰ ਰੁਪਇਆ ਦੇ ਕੇ ਤੇ ਪੁੱਛਦੇ ਰਹੇ ਕਿੰਨੇ ਪੈਸੇ ਖਰਚੇ ਵਿੱਚੋਂ।
ਉਹ ਇਹ ਤੇਰੀ ਸੋਚਣੀ ਆ, ਉਹਨਾਂ ਦੀ ਸੋਚਣੀ ਇਹ ਨਹੀਂ ਹੈਗੀ। ਉਹਨੇ ਇਹੋ ਸੋਚਣਾ ਵਾ ਕਿ ਸਾਂਝੇ ਪੈਸੇ ਇਹਨਾਂ ਕੋਲ।
ਕੋਈ ਗੱਲ ਨਹੀਂ, ਸੋਚਦੇ ਰਹਿਣ ਜੋ ਸੋਚਣਾ ਵਾ। ਪੈਲੀ ਤੇ ਮੈਂ ਲੈ ਕੇ ਛੱਡੂੰਗੀ।
ਸੋਚਦੇ ਰਹਿਣ ਤੇ ਦੇ ਦੇਣ ਫਿਰ ਪੈਸੇ। ਕਿੱਥੋਂ ਦੇਣੇ ਇੰਨੇ ਪੈਸੇ? ਇਹ ਵੀਹ ਲੱਖ ਰੁਪਈਆ ਬਣਦਾ ਇਦਾਂ, ਹੋਰ ਦਸ ਬਾਰਾਂ ਲੱਖ ਕਿੱਥੋਂ ਲਵਾਂਗੇ ਫਿਰ?
ਕੋਈ ਗੱਲ ਨਹੀਂ, ਪੈਸੇ ਮੈਂ ਜਿੱਥੋਂ ਮਰਜ਼ੀ ਕਰਾਂ, ਬਸ ਤੁਸੀਂ ਲਵਲੀ ਨੂੰ ਮਨਾਓ।
ਵੇਖ ਲੈ ਫਿਰ ਜੋ ਹੁੰਦਾ ਵਾ, ਮੈਂ ਤਾਂ ਗੱਲ ਕਰਤੀ ਆ, ਅੱਗੇ ਵੇਖੋ ਕੀ ਬਣਦਾ ਵਾ।
ਤੁਹਾਨੂੰ ਸਗੋਂ ਪਿਆਰ ਨਾਲ ਗੱਲ ਕਰਨੀ ਚਾਹੀਦੀ ਆ, ਤੁਸੀਂ ਮੈਨੂੰ ਉੱਡ ਉੱਡ ਕੇ ਪੈਣ ਡੇ ਆ।
ਉਹ ਸੰਦੀਪ, ਡੈਡੀ ਹੁਣੀ ਮੈਨੂੰ ਪਈ ਜਾਂਦੇ, ਮੈਂ ਕੀ ਕਵਾਂ?
ਇਹਦੇ ਵਿੱਚ ਪੈਣ ਵਾਲੀ ਕਿਹੜੀ ਗੱਲ ਵਾ? ਘਰ ਦੀ ਚੀਜ਼ ਘਰ ਹੀ ਆਉਣੀ ਆ।
ਕੱਲ ਨੂੰ ਕਿਤੇ ਗੱਲ ਬਾਹਰ ਵੀ ਨਿਕਲੀ ਨਾ, ਉਹਨਾਂ ਕਹਿਣਾ ਵਾ ਆਪਣਾ ਭਰਾ ਹੀ ਬਾਹਰ ਭੇਜਣਾ ਸੀ ਨਾ, ਤੇ ਪੈਸੇ ਕੋਲੋਂ ਦੇ ਦਿੰਦਾ, ਪੈਲੀ ਕੋ ਲੈਣੀ ਸੀ ਉਹਦੀ।
ਤੇ ਜੇ ਬਾਹਰ ਦੇ ਦੂਗਾ ਉਹ ਚੰਗਾ ਰਹੂਗਾ? ਲੋਕਾਂ ਨੇ ਉਹ ਨਹੀਂ ਗੱਲਾਂ ਕਰਨੀਆਂ ਕਿ ਭਰਾ ਨੂੰ ਦੇ ਜਾਂਦਾ ਪੈਲੀ।
ਮੈਨੂੰ ਨਹੀਂ ਪਤਾ, ਵੇਖੋ ਕੀ ਬਣਦਾ ਹੁਣ, ਕੀ ਕਰਦੇ ਆ, ਲੱਗ ਹੀ ਜਾਣਾ ਪਤਾ ਤੈਨੂੰ।
ਕੋਈ ਗੱਲ ਨਹੀਂ, ਪੈਲੀ ਤੇ ਮੈਂ ਲੈ ਕੇ ਛੱਡੂੰਗੀ।
ਇਹ ਜਿੱਦ ਕਰੀ ਜਾਂਦੀ ਆ ਪੈਲੀ ਮੈਂ ਲੈਣੀ ਆ, ਪੈਸੇ ਸਾਡੇ ਕੋਲ ਬਣ ਨਹੀਂ ਡੇ, ਵੀਹ ਲੱਖ ਨਾਲ ਕੋਲਾ ਦੇਣਾ ਉਹਨੇ। ਸਮਝ ਨਹੀਂ ਆਉਂਦੀ ਮੈਨੂੰ ਕੀ ਬਣਨਾ ਹੁਣ।
ਏਦਾਂ ਕਰਦੀ ਆ, ਮੰਮੀ ਨੂੰ ਫੋਨ ਲਾਉਣੀ ਆ ਕਿ ਇੱਥੇ ਤੇ ਕੰਮ ਖਰਾਬ ਹੋਣ ਡਿਆ ਵਾ। ਕੋਈ ਗੱਲ ਨਹੀਂ, ਪੈਲੀ ਤੇ ਨਹੀਂ ਮੈਂ ਹੱਥੋਂ ਜਾਣ ਦਿੰਦੀ, ਜਿੱਦਾਂ ਮਰਜ਼ੀ ਕਰਕੇ ਮੰਮੀ ਪੈਸੇ ਕਰਕੇ ਦੇਣ ਮੈਨੂੰ।
ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ ਕੀ ਕਰਨ ਡੇ? ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ। ਨਹੀਂ ਨਹੀਂ ਮੰਮੀ, ਗੱਲ ਤੇ ਕੋਈ ਨਹੀਂ ਆ। ਮੈਂ ਨਾ ਤੁਹਾਨੂੰ ਫੋਨ ਤਾਂ ਕੀਤਾ ਸੀ ਕਿ ਤੁਹਾਨੂੰ ਪੈਸਿਆਂ ਵੱਲੋਂ ਕਿਹਾ ਸੀ ਨਾ ਮੈਂ ਕਿ ਪੈਲੀ ਲੈਣੀ ਅਸੀਂ। ਹਾਂਜੀ ਹਾਂਜੀ। ਤੇ ਮੰਮੀ ਤੁਸੀਂ ਤੇ ਕਹਿਣ ਡੇ ਨਾ ਪੈਸੇ ਇੰਨੇ ਦੇਵਾਂਗੇ, ਤੇ ਮੈਂ ਤੁਹਾਨੂੰ ਤਾਂ ਫੋਨ ਕੀਤਾ ਵਾ ਕਿ ਪੈਸੇ ਥੋੜੇ ਜਿਹੇ ਨਾ ਵੱਧ ਕਰ ਦਿਓ ਸਾਨੂੰ। ਤੁਸੀਂ ਤੇ ਅੱਠ ਲੱਖ ਕਹਿਣ ਡੇ ਸੀ, ਸਾਨੂੰ ਪੰਦਰਾਂ ਚਾਹੀਦਾ ਵਾ। ਜਿੱਦਾਂ ਮਰਜ਼ੀ ਕਰਕੇ ਸਾਨੂੰ ਨਾ ਪੈਸੇ ਕਰ ਦਿਓ। ਇੱਥੇ ਵੀ ਇਹੋ ਗੱਲ ਹੋਣ ਡਈ ਆ ਮੰਮੀ, ਨਹੀਂ ਤੇ ਨਾ ਪੈਲੀ ਸਾਡੇ ਹੱਥੋਂ ਚਲ ਜਾਣੀ ਆ। ਏਦਾਂ ਕਰਾਂਗੇ ਨਾ, ਇੱਕ ਕਿੱਲਾ ਲੈਣਾ ਨਾ ਅਸੀਂ, ਉਹ ਚੋਂ ਅੱਧੇ ਕਿੱਲੇ ਦੇ ਪੈਸੇ ਤੁਹਾਨੂੰ ਦੇਈ ਜਾਵਾਂਗੇ। ਮੰਮੀ ਉਹ ਤੇ ਗੱਲ ਹੈਗੀ ਆ, ਕੋਈ ਗੱਲ ਨਹੀਂ, ਤੁਸੀਂ ਰਾਜੇ ਦੀ ਟੈਨਸ਼ਨ ਨਾ ਲਓ, ਅਸੀਂ ਉਹਨੂੰ ਬਾਹਰ ਘਲਾ ਦਾਂਗੇ ਕਿਸੇ ਤਰੀਕੇ ਨਾਲ, ਪਰ ਨਾ ਪੈਲੀ ਨਹੀਂ ਹੱਥੋਂ ਜਾਣ ਦੇਣੀ ਅਸੀਂ। ਜਿੰਨੀ ਵੀ ਅੱਧੇ ਕਿੱਲੇ ਦੀ ਫਸਲ ਹੋਊਗੀ ਨਾ, ਉਹਦੇ ਪੈਸੇ ਤੁਹਾਨੂੰ ਦਿਆ ਕਰਾਂਗੇ। ਇੱਥੇ ਮੰਮੀ ਉਹਨਾਂ ਨੂੰ ਨਾ ਦੱਸਾਂਗੇ ਅਸੀਂ। ਤੁਸੀਂ ਨਾ ਕਿਸੇ ਤਰੀਕੇ ਨਾਲ ਪੈਸੇ ਕਰਨੇ ਆ। ਠੀਕ ਆ, ਚਲੋ ਕੋਈ ਗੱਲ ਨਹੀਂ, ਰਾਜੇ ਨਾਲ ਸਲਾਹ ਕਰਕੇ ਨਾ ਫਿਰ ਮੈਨੂੰ ਦੱਸ ਦਿਓ। ਮੰਮੀ ਅਣਗਹਿਲੀ ਨਾ ਕਰ ਛੱਡਿਓ ਹੁਣ, ਪੈਸੇ ਕਰ ਦਿਓ ਸਾਨੂੰ। ਠੀਕ ਆ, ਚਲੋ ਠੀਕ ਆ, ਕੋਈ ਗੱਲ ਨਹੀਂ, ਸ਼ਾਮ ਨੂੰ ਫੋਨ ਕਰਕੇ ਨਾ ਮੈਨੂੰ ਦੱਸ ਦਿਓ ਇੱਕ ਵਾਰੀ। ਠੀਕ ਆ ਠੀਕ ਆ। ਮੰਮੀ ਤੁਹਾਡੇ ਤੇ ਹੀ ਆਸ ਵਾ, ਹੋਰ ਤੇ ਕੋਈ ਰਿਸ਼ਤੇਦਾਰ ਹੈ ਨਹੀਂ ਆ। ਚਲੋ ਠੀਕ ਆ, ਕੋਈ ਗੱਲ ਨਹੀਂ, ਚੰਗਾ ਮੰਮੀ। ਚੱਲ ਆ ਵੀ ਵਧੀਆ ਹੋ ਗਿਆ, ਮੰਮੀ ਵੱਲੋਂ ਤਾਂ ਚਲੋ ਹਾਂ ਹੋ ਹੀ ਗਈ ਆ। ਉਹ ਤਾਂ ਮੈਨੂੰ ਪਤਾ ਹੀ ਆ ਮੰਮੀ ਨੇ ਪੈਸੇ ਦੇ ਹੀ ਦੇਣੇ ਆ। ਪਹਿਲੀ ਤਾਂ ਨਹੀਂ ਮੈਂ ਜਾਣ ਦਿੰਦੀ ਹੱਥੋਂ, ਜਿੱਦਾਂ ਮਰਜ਼ੀ ਕਰਕੇ ਨਾ ਪਹਿਲੀ ਤਾਂ ਮੈਂ ਕਢਵਾ ਕੇ ਰਹੂੰਗੀ ਇਹਨਾਂ ਕੋਲੋਂ।